ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰਪਾਲ ਸਿੰਘ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ।
ਤੇ ਸਰ, ਕੀ ਉਪਰਾਲਾ ਕੀਤਾ ਗਿਆ? ਬੀਤੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਪਰ ਵੀਡੀਓ ਵਾਇਰਲ ਹੋਈ ਸੀ, ਦੇਸੀ ਘਿਓ ਦੀ ਫੈਕਟਰੀ ਫੜੀ ਗਈ ਸੀ, ਸਭ ਦੀ ਆਸਥਾ ਸ਼ਹੀਦਾਂ ਸਾਹਿਬ ਦੇ ਨਾਲ ਬਹੁਤ ਜੁੜੀ ਹੋਈ। ਕੀ ਉਪਰਾਲਾ ਕੀਤਾ ਗਿਆ?
ਇਸ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜਨ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ, ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸੁਚੇਤ ਹੋਏ ਹਾਂ। ਸੁਚੇਤ ਤੇ ਪਹਿਲਾਂ ਵੀ ਸਾਂ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਅਲੀ ਘਿਓ ਆ, ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਸੀ। ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਇਹ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜੀ ਆ, ਜਿਹਦਾ ਪਰਦਾ ਫਾਸ਼ ਹੋਇਆ ਆ। ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸਹਿਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ, ਫੂਡ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸਹਿਯੋਗ ਦੇਵੇ, ਜਿਹਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਰਜੀ ਤੌਰ ਤੇ ਜਿਹੜੇ ਖੋਖੇ ਟਾਈਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸ਼ੀਸ਼ੀਆਂ ਦੇ ਵਿੱਚ ਦੇਸੀ ਘਿਓ ਵੇਚਦੇ ਆ, ਉਹਦਾ ਕੋਈ ਬ੍ਰਾਂਡ, ਕੋਈ ਮਾਰਕਾ ਨਹੀਂ ਹੁੰਦਾ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਕੇਵਲ ਬਾਬਾ ਜੀ ਦੀ ਜੋਤ ਆਦਿ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ। ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਸੀਂ ਵੀ ਸਾਡੇ ਭਰਾ ਜੋ, ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ, ਉਹਨਾਂ ਨੂੰ ਮੇਰੀ ਇਹੋ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ। ਆਪਾਂ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ, ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ ਜੇ ਅਸੀਂ ਜਾਅਲੀ ਘਿਓ ਵਿਕਰੀ ਕਰਦੇ ਪਏ ਹਾਂ, ਹਨਾ? ਅਸੀਂ ਨਿੱਜੀ ਥੋੜ੍ਹੇ ਜਿਹੇ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ, ਲਾਲਚ ਨੂੰ ਛੱਡੀਏ ਤੇ ਦੇਸੀ ਘਿਓ ਬ੍ਰਾਂਡਡ, ਅੱਛੀ ਕੁਆਲਿਟੀ ਦਾ ਹੀ ਘਿਓ ਸੰਗਤ ਨੂੰ ਦਿੱਤਾ ਜਾਵੇ।
ਲੱਗਦਾ ਕਿ ਫੂਡ ਸਪਲਾਈ ਡਿਪਾਰਟਮੈਂਟ ਨੂੰ ਸਮੇਂ-ਸਮੇਂ ਸਿਰ ਦੁਕਾਨ ਲੈਣੀ ਚਾਹੀਦੀ, ਚੈਕਿੰਗ ਕਰਨੀ ਚਾਹੀਦੀ ਹੈ?
ਹੈ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰੇਆਮ ਇਹ ਦੇਸੀ ਘਿਓ ਛੋਟੇ ਛੋਟੇ ਟੇਬਲ ਲਗਾ ਕੇ, ਈਵਨ ਕਿ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਛ ਲੋਕ ਹੈਂਗ ਕੀਤਾ ਹੁੰਦਾ ਹੱਥ ਦੇ ਵਿੱਚ ਦੇਸੀ ਘਿਓ, ਛੋਟੇ ਛੋਟੇ ਲਿਫਾਫਿਆਂ 'ਚ ਪਾਇਆ ਹੁੰਦਾ ਆ। ਉਹ ਕਿੱਥੋਂ ਮਾਰਕ ਹੋਇਆ, ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ। ਸੰਗਤ ਵਿਚਾਰੀ ਭੋਲੀ ਆ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ। ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਿਸ 'ਚ ਨਹੀਂ ਗਿਆ ਵੀ ਕਦੀ ਚੈੱਕ ਕੀਤਾ ਹੋਵੇ।
ਔਰ ਲੱਗਦਾ ਕਿ ਵੱਡੀ ਫੈਕਟਰੀ ਫੜੀ ਗਈ ਉਹਨਾਂ ਦੇ ਵੱਲੋਂ ਬਰਵਾਲੀ ਦੇ ਵਿੱਚ ਜੀ, ਜਿਹੜਾ ਨਕਲੀ ਦੇਸੀ ਘਿਓ ਬਣਦਾ ਸੀ, ਫਿਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਜੀ?
ਨਹੀਂ, ਅਸੀਂ ਇਸ ਤਰ੍ਹਾਂ ਹੈ ਜੀ, ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ। ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਵੀ ਇਹ ਵੱਧ ਤੋਂ ਵੱਧ ਇਸ